ਬਾਬਾ ਜੀ, ਇੱਥੇ ਇੱਕ ਮੇਰਾ ਸਵਾਲ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਅ, ਪਾਤਾਲ ਹੀ ਪਤਾਲ ਦਿਖਾਤੇ, ਆਕਾਸ਼ ਹੀ ਆਕਾਸ਼ ਦਿਖਾਤੇ, ਤੇ ਦੂਜੇ ਪਾਸੇ ਆਪਾਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜ਼ਰੀਏ ਹੀ ਸਭ ਕੁਝ ਪਰਮਾਤਮਾ ਨੇ ਸਿਰਜਿਆ ਹੈ, ਤੇ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਸਭ ਕੁਝ ਸਿੰਬੋਲਿਕ ਤੌਰ ਤੇ ਗੱਲਾਂ ਨੇ ਜਾਂ ਲੌਜੀਕਲ ਜਾਂ ਪ੍ਰੈਕਟੀਕਲ ਤੌਰ ਤੇ ਵੀ ਇੱਦਾਂ ਹੋਇਆ ਵਾ?
ਹੂੰ ਹੂੰ ਅਸੀਂ ਤੇ ਮੰਨਦੇ ਹਾਂ ਜੀ ਇਦਾਂ ਹੀ ਹੋਇਆ ਹੋਣਾ, ਕਿਉਂਕਿ ਫਿਰ ਲੱਖ ਪਤਾਲਾਂ ਪਤਾਲ ਦਾ ਫਿਰ ਤੁਹਾਡਾ ਜਿਹੜਾ ਸਵਾਲ ਹੈ ਆਪੇ ਹੀ ਇਹ ਖੰਡਨ ਹੋ ਜਾਂਦਾ।
ਹੂੰ ਹੂੰ ਹੂੰ
ਜੇ ਸਿੰਬੋਲਿਕ ਹੀ ਹੋਣ, ਅੱਜ ਕਿਉਂ ਲੱਭਣ ਇਹ?
ਹੂੰ ਹੂੰ
ਅੱਜ ਲੱਭ ਰਹੇ ਆ ਨਾ, ਉਦੋਂ ਤਾਂ ਨਹੀਂ ਸੀ, ਪਰ ਉਦੋਂ ਕਿਹਾ ਗੁਰੂ ਨਾਨਕ ਸਾਹਿਬ ਨੇ।
ਜੀ। ਹੂੰ ਹੂੰ
ਤੇ ਜੇ ਕੇਵਲ ਸਿੰਬੋਲਿਕ ਹੀ ਸੀ ਜਾਂ ਕਾਲਪਨਿਕ, ਮਤਲਬ ਉਦਾਂ ਹੀ ਗੱਲਾਂ ਹੀ ਨੇ, ਤੇ ਫਿਰ ਕਦੇ ਵੀ ਸਿੱਧ ਨਾ ਹੋਣ।
ਹੂੰ ਜੀ। ਹੂੰ
ਮੈਂ ਮੰਨਦਾ ਵੀ ਜੋ ਕੁਝ ਗੁਰੂ ਨਾਨਕ ਸਾਹਿਬ ਨੇ ਕਿਹਾ ਹਜੇ ਵੀ ਸਿੱਧ ਨਹੀਂ ਹੋ ਰਿਹਾ।
ਹੂੰ ਹੂੰ
ਹੋ ਸਕਦਾ ਹੁਣ ਸਾਢੇ ਪੰਜ ਸੌ ਸਾਲ ਹੋਏ, ਪੰਜ ਸੌ ਪਚਵੰਜਾ ਛਪੰਜਾ ਚੱਲ ਰਹੇ, ਹੋ ਸਕਦਾ ਹਜ਼ਾਰ ਸਾਲ ਬਾਅਦ ਕੁਝ ਗੱਲਾਂ ਕਲੀਅਰ ਹੋਣ, ਹੋ ਸਕਦਾ ਕੁਝ ਪੰਜ ਹਜ਼ਾਰ ਸਾਲ ਬਾਅਦ ਹੋਣ।
ਹੂੰ ਹੂੰ ਜੀ।
ਹੋ ਸ ਧਰਮ ਰਹੱਸਵਾਦ ਨੂੰ ਮੰਨਦਾ ਹੈ, ਧਰਮ ਇਸ ਗੱਲ ਨੂੰ ਮੰਨਦਾ ਹੈ ਵੀ ਕਰਤੇ ਕਾ ਪੁਰਖ ਦੀ ਕਾਦਰ ਦੀ ਕਾਇਨਾਤ ਦੇ ਭੇਦ ਨੇ ਜਿਹੜੇ ਸਾਰੇ ਮਨੁੱਖ ਨੂੰ ਨਹੀਂ ਪਤਾ ਲੱਗ ਸਕਦੇ।
ਹੂੰ ਹੂੰ ਹੂੰ
ਹੌਲੀ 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 ਅੱਗੇ ਅੱਗੇ ਆਈ ਜਾਣਗੇ ਸਮਝ, ਇਹ ਗੱਲ ਹੈ।
ਜੀ। ਬਾਬਾ ਜੀ, ਇੱਥੇ ਇੱਕ ਮੇਰਾ ਸਵਾਲ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਅ, ਪਾਤਾਲ ਹੀ ਪਤਾਲ ਦਿਖਾਤੇ, ਆਕਾਸ਼ ਹੀ ਆਕਾਸ਼ ਦਿਖਾਤੇ, ਤੇ ਦੂਜੇ ਪਾਸੇ ਆਪਾਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜ਼ਰੀਏ ਹੀ ਸਭ ਕੁਝ ਪਰਮਾਤਮਾ ਨੇ ਸਿਰਜਿਆ ਹੈ, ਤੇ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਸਭ ਕੁਝ ਸਿੰਬੋਲਿਕ ਤੌਰ ਤੇ ਗੱਲਾਂ ਨੇ ਜਾਂ ਲੌਜੀਕਲ ਜਾਂ ਪ੍ਰੈਕਟੀਕਲ ਤੌਰ ਤੇ ਵੀ ਇੱਦਾਂ ਹੋਇਆ ਵਾ?
ਹੂੰ ਹੂੰ ਅਸੀਂ ਤੇ ਮੰਨਦੇ ਹਾਂ ਜੀ ਇਦਾਂ ਹੀ ਹੋਇਆ ਹੋਣਾ, ਕਿਉਂਕਿ ਫਿਰ ਲੱਖ ਪਤਾਲਾਂ ਪਤਾਲ ਦਾ ਫਿਰ ਤੁਹਾਡਾ ਜਿਹੜਾ ਸਵਾਲ ਹੈ ਆਪੇ ਹੀ ਇਹ ਖੰਡਨ ਹੋ ਜਾਂਦਾ।
ਹੂੰ ਹੂੰ ਹੂੰ
ਜੇ ਸਿੰਬੋਲਿਕ ਹੀ ਹੋਣ, ਅੱਜ ਕਿਉਂ ਲੱਭਣ ਇਹ?
ਹੂੰ ਹੂੰ
ਅੱਜ ਲੱਭ ਰਹੇ ਆ ਨਾ, ਉਦੋਂ ਤਾਂ ਨਹੀਂ ਸੀ, ਪਰ ਉਦੋਂ ਕਿਹਾ ਗੁਰੂ ਨਾਨਕ ਸਾਹਿਬ ਨੇ।
ਜੀ। ਹੂੰ ਹੂੰ
ਤੇ ਜੇ ਕੇਵਲ ਸਿੰਬੋਲਿਕ ਹੀ ਸੀ ਜਾਂ ਕਾਲਪਨਿਕ, ਮਤਲਬ ਉਦਾਂ ਹੀ ਗੱਲਾਂ ਹੀ ਨੇ, ਤੇ ਫਿਰ ਕਦੇ ਵੀ ਸਿੱਧ ਨਾ ਹੋਣ।
ਹੂੰ ਜੀ। ਹੂੰ
ਮੈਂ ਮੰਨਦਾ ਵੀ ਜੋ ਕੁਝ ਗੁਰੂ ਨਾਨਕ ਸਾਹਿਬ ਨੇ ਕਿਹਾ ਹਜੇ ਵੀ ਸਿੱਧ ਨਹੀਂ ਹੋ ਰਿਹਾ।
ਹੂੰ ਹੂੰ
ਹੋ ਸਕਦਾ ਹੁਣ ਸਾਢੇ ਪੰਜ ਸੌ ਸਾਲ ਹੋਏ, ਪੰਜ ਸੌ ਪਚਵੰਜਾ ਛਪੰਜਾ ਚੱਲ ਰਹੇ, ਹੋ ਸਕਦਾ ਹਜ਼ਾਰ ਸਾਲ ਬਾਅਦ ਕੁਝ ਗੱਲਾਂ ਕਲੀਅਰ ਹੋਣ, ਹੋ ਸਕਦਾ ਕੁਝ ਪੰਜ ਹਜ਼ਾਰ ਸਾਲ ਬਾਅਦ ਹੋਣ।
ਹੂੰ ਹੂੰ ਜੀ।
ਹੋ ਸ ਧਰਮ ਰਹੱਸਵਾਦ ਨੂੰ ਮੰਨਦਾ ਹੈ, ਧਰਮ ਇਸ ਗੱਲ ਨੂੰ ਮੰਨਦਾ ਹੈ ਵੀ ਕਰਤੇ ਕਾ ਪੁਰਖ ਦੀ ਕਾਦਰ ਦੀ ਕਾਇਨਾਤ ਦੇ ਭੇਦ ਨੇ ਜਿਹੜੇ ਸਾਰੇ ਮਨੁੱਖ ਨੂੰ ਨਹੀਂ ਪਤਾ ਲੱਗ ਸਕਦੇ।
ਹੂੰ ਹੂੰ ਹੂੰ
ਹੌਲੀ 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 ਅੱਗੇ ਅੱਗੇ ਆਈ ਜਾਣਗੇ ਸਮਝ, ਇਹ ਗੱਲ ਹੈ।
ਜੀ। ਬਾਬਾ ਜੀ, ਇੱਥੇ ਇੱਕ ਮੇਰਾ ਸਵਾਲ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਗੁਰੂ ਸਾਹਿਬ ਨੇ ਉਹਨਾਂ ਨੂੰ ਅ, ਪਾਤਾਲ ਹੀ ਪਤਾਲ ਦਿਖਾਤੇ, ਆਕਾਸ਼ ਹੀ ਆਕਾਸ਼ ਦਿਖਾਤੇ, ਤੇ ਦੂਜੇ ਪਾਸੇ ਆਪਾਂ ਕਿਹਾ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਜ਼ਰੀਏ ਹੀ ਸਭ ਕੁਝ ਪਰਮਾਤਮਾ ਨੇ ਸਿਰਜਿਆ ਹੈ, ਤੇ ਇੱਥੇ ਆਪਾਂ ਇਹ ਕਹਿ ਸਕਦੇ ਹਾਂ ਕਿ ਇਹ ਸਭ ਕੁਝ ਸਿੰਬੋਲਿਕ ਤੌਰ ਤੇ ਗੱਲਾਂ ਨੇ ਜਾਂ ਲੌਜੀਕਲ ਜਾਂ ਪ੍ਰੈਕਟੀਕਲ ਤੌਰ ਤੇ ਵੀ ਇੱਦਾਂ ਹੋਇਆ ਵਾ?
ਹੂੰ ਹੂੰ ਅਸੀਂ ਤੇ ਮੰਨਦੇ ਹਾਂ ਜੀ ਇਦਾਂ ਹੀ ਹੋਇਆ ਹੋਣਾ, ਕਿਉਂਕਿ ਫਿਰ ਲੱਖ ਪਤਾਲਾਂ ਪਤਾਲ ਦਾ ਫਿਰ ਤੁਹਾਡਾ ਜਿਹੜਾ ਸਵਾਲ ਆ ਆਪੇ ਹੀ ਇਹ ਖੰਡਨ ਹੋ ਜਾਂਦਾ।
ਹੂੰ ਹੂੰ ਹੂੰ
ਜੇ ਸਿੰਬੋਲਿਕ ਹੀ ਹੋਣ, ਅੱਜ ਕਿਉਂ ਲੱਭਣ ਇਹ?
ਹੂੰ ਹੂੰ
ਅੱਜ ਲੱਭ ਰਹੇ ਆ ਨਾ, ਉਦੋਂ ਤਾਂ ਨਹੀਂ ਸੀ, ਪਰ ਉਦੋਂ ਕਿਹਾ ਗੁਰੂ ਨਾਨਕ ਸਾਹਿਬ ਨੇ।
ਜੀ। ਹੂੰ ਹੂੰ
ਤੇ ਜੇ ਕੇਵਲ ਸਿੰਬੋਲਿਕ ਹੀ ਸੀ ਜਾਂ ਕਾਲਪਨਿਕ, ਮਤਲਬ ਉਦਾਂ ਹੀ ਗੱਲਾਂ ਹੀ ਨੇ, ਤੇ ਫਿਰ ਕਦੇ ਵੀ ਸਿੱਧ ਨਾ ਹੋਣ।
ਹੂੰ ਜੀ। ਹੂੰ
ਮੈਂ ਮੰਨਦਾ ਵੀ ਜੋ ਕੁਝ ਗੁਰੂ ਨਾਨਕ ਸਾਹਿਬ ਨੇ ਕਿਹਾ ਹਜੇ ਵੀ ਸਿੱਧ ਨਹੀਂ ਹੋ ਰਿਹਾ।
ਹੂੰ ਹੂੰ
ਹੋ ਸਕਦਾ ਹੁਣ ਸਾਢੇ ਪੰਜ ਸੌ ਸਾਲ ਹੋਏ, ਪੰਜ ਸੌ ਪਚਵੰਜਾ ਛਪੰਜਾ ਚੱਲ ਰਹੇ, ਹੋ ਸਕਦਾ ਹਜ਼ਾਰ ਸਾਲ ਬਾਅਦ ਕੁਝ ਗੱਲਾਂ ਕਲੀਅਰ ਹੋਣ, ਹੋ ਸਕਦਾ ਕੁਝ ਪੰਜ ਹਜ਼ਾਰ ਸਾਲ ਬਾਅਦ ਹੋਣ।
ਹੂੰ ਹੂੰ ਜੀ।
ਹੋ ਸ ਧਰਮ ਰਹੱਸਵਾਦ ਨੂੰ ਮੰਨਦਾ ਹੈ, ਧਰਮ ਇਸ ਗੱਲ ਨੂੰ ਮੰਨਦਾ ਹੈ ਵੀ ਕਰਤੇ ਕਾ ਪੁਰਖ ਦੀ ਕਾਦਰ ਦੀ ਕਾਇਨਾਤ ਦੇ ਭੇਦ ਨੇ ਜਿਹੜੇ ਸਾਰੇ ਮਨੁੱਖ ਨੂੰ ਨਹੀਂ ਪਤਾ ਲੱਗ ਸਕਦੇ।
ਹੂੰ ਹੂੰ ਹੂੰ
ਹੌਲੀ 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 ਅੱਗੇ ਅੱਗੇ ਆਈ ਜਾਣਗੇ ਸਮਝ, ਇਹ ਗੱਲ ਹੈ।
ਜੀ।